ਲੁਧਿਆਣਾ ਦੇ ਪਾਮੀਆ ਰੋਡ ਤੇ ਵਾਪਰੀ ਇੱਕ ਦਿਲ ਦਹਿਲਾ ਦੇਣ ਵਾਲੀ ਘਟਨਾ ਇੱਕ ਤੇਜ਼ ਰਫ਼ਤਾਰ ਆਡੀ A4 ਨੇ ਮਚਾਇਆ ਕਹਿਰ ਲਾਪਰਵਾਹ ਡਰਾਈਵਿੰਗ ਦਾ ਸ਼ਿਕਾਰ ਹੋਏ ਕਈ ਰਾਹੀਰ ਫੂਕੜੀਪਿੰਡ ਤੋਂ ਸੰਬੰਧਿਤ ਇੱਕ ਫੁੱਟਬਾਲ ਖਿਡਾਰੀ ਨੇ ਲੁਧਿਆਣਾ ਦੇ ਪਾਮੀਆ ਰੋਡ ਤੇ ਆਪਣੀ ਆਡੀ A4 ਕਾਰ ਨੂੰ ਇੰਨੀ ਤੇਜ਼ ਰਫ਼ਤਾਰ ਨਾਲ ਚਲਾਇਆ ਕਿ ਸੜਕ ਤੇ ਚੱਲਦੇ ਕਈ ਬੇਕਸੂਰ ਲੋਕਾਂ ਨੂੰ ਰੋਨ ਕੇ ਰੱਖ ਦਿੱਤਾ ਹੱਥ ਸੇ ਮਗਰੂਰ ਲੋਕਾਂ ਨੇ ਕਾਰ ਨੂੰ ਰੋਕ ਲਿਆ ਪਰ ਡਰਾਈਵਰ ਆਪਣੇ ਕਿਸੇ ਸਾਥੀ ਦੀ ਸਵਿਫਟ ਕਾਰ 'ਚ ਬੈਠ ਕੇ ਮੌਕੇ ਤੋਂ ਫਰਾਰ ਹੋਣ ਦੇ ਵਿੱਚ ਕਾਮਯਾਬ ਰਹਾ। ਲੋਕਾਂ ਦੀਆਂ ਚੀਕਾਂ ਅਤੇ ਖੂਨ ਨਾਲ ਰੰਗੀ ਸੜਕ ਦਿਲ ਨੂੰ ਚਿੰਜੋੜ ਦੇਣ ਵਾਲੀ ਸੀ। ਸਥਾਨਕ ਲੋਕਾਂ ਨੇ ਤੁਰੰਤ ਥਾਣਾ ਜਮਾਲਪੁਰ ਪੁਲਿਸ ਨੂੰ ਕਈ ਵਾਰ ਕਾਲਾਂ ਕੀਤੀਆਂ ਪਰ ਪੁਲਿਸ ਦੇ ਕੰਨ ਤੇ ਜੂ ਤੱਕ ਨਾ ਰੰਗੀ ਅਤੇ ਲਗਭਗ 2 ਘੰਟੇ ਤੱਕ ਪੁਲਿਸ ਮੌਕੇ ਤੇ ਨਾ ਪਹੁੰਚੀ। ਇਸਦੀ ਗੰਭੀਰਤਾ ਨੂੰ ਵੇਖਦਿਆਂ ਸਾਡੇ ਪੱਤਰਕਾਰ ਵੱਲੋਂ ਸਿੱਧਾ ਪੁਲਿਸ ਕਮਿਸ਼ਨਰ ਸ਼੍ਰੀ ਸੁਪਨ ਸ਼ਰਮਾ ਨੂੰ ਉਕਤ ਘਟਨਾ ਦੀ ਜਾਣਕਾਰੀ ਫੋਨ ਤੇ ਦਿੱਤੀ ਗਈ ਅਤੇ ਉਸ ਤੋਂ ਬਾਅਦ ਹੀ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਪਰ ਸਵਾਲ ਇਹ ਹੈ ਕੀ ਕੀ ਲੋਕਾਂ ਦੀ ਜਾਨ ਨਾਲ ਖੇਡ ਰਹੀ ਇਹ ਲਾਪਰਵਾਹੀ ਕਦ ਤੱਕ ਚੱਲੀ ਰਹੇਗੀ ਇਹ ਫੁੱਟਬਾਲ ਖਿਡਾਰੀ ਕੌਣ ਸੀ ਆਖਿਰ ਕਿਉਂ ਇੰਨੇ ਵੱਡੇ ਹੱਥ ਸੇ ਨੂੰ ਅੰਜਾਮ ਦੇ ਕੇ ਵੀ ਉਹ ਘੁੰਮ ਰਿਹਾ ਹੈ ਆਜ਼ਾਦ ਅਤੇ ਪੁਲਿਸ ਦੀ ਇਹ ਸੁਸਤੀ ਕਿਸ ਤੀਰਖਵਾਲੀ ਕਰ ਰਹੀ ਹੈ ਅਸੀਂ ਜਾਣਨਾ ਚਾਹੁੰਦੇ ਹਾਂ ਕਿਸੇ ਨੂੰ ਰੋਂਦਣ ਦੇ ਬਾਅਦ ਵੀ ਕਿਵੇਂ ਫਰਾਰ ਹੋ ਜਾਂਦੇ ਨੇ ਅਪਰਾਧੀ ਕਿਉਂ ਪੁਲਿਸ ਰਹਿ ਜਾਂਦੀ ਹੈ ਬੇਬਸ ਬਲਵਿੰਦਰ ਜੀ ਪੂਰਾ ਮਾਮਲਾ ਕੀ ਹੈ ਕਿ ਗੱਡੀ ਸੀਸੀਟੀਵੀ ਕੈਮਰਾ ਦੇ ਵਿੱਚ ਦਿਖ ਰਹੀ ਹੈ ਉਹਨੇ ਕਈ ਲੋਕਾਂ ਨੂੰ ਆਪਣੀ ਸਪੀਡ ਕਰਿਆ ਤਲੁਕੀ ਪਤਾ ਲੱਗਿਆ ਸਾਨੂੰ 100 ਨੰਬਰ ਤੋਂ ਫੋਨ ਆਇਆ ਸੀ ਜੀ ਮੌਕੇ ਤੇ ਅਸੀਂ ਖੜੇ ਹਾਂ ਭਾਮੀਆਂ ਰੋਡ ਤੇ ਇੱਕ ਬੁਲਟ ਮੋਟਰਸਾਈਕਲ ਤੇ ਇੱਕ ਆਹ ਲੜੀ ਹੈ ਜੀ ਜਿਹਨੂੰ ਉਹਨੇ ਹਿੱਟ ਕੀਤਾ ਠੀਕ ਹੈ ਜੀ ਉਹਨੂੰ ਮੌਕੇ ਤੋਂ ਮਤਲਬ ਹਸਪਤਲ ਉਹਨੂੰ ਭੇਜਿਆ ਗਿਆ ਠੀਕ ਹੈ ਜੀ ਇੱਥੇ ਪੀਸੀ ਆਦਾ ਸੀ ਖੜਾ ਤਾਂ ਆਪ ਅਸੀਂ ਹਸਪਤਲ ਜਾ ਰਹੇ ਹਾਂ ਅਸੀਂ ਜਿਹੜਾ ਨੌਜਵਾਨ ਹੈ ਉਹ ਗੱਡੀ ਦੇ ਵਿੱਚੋਂ ਸਾਡੇ ਕੋਲ ਵੀਡੀਓ ਆਈ ਹੈ ਉਹ ਭੱਜਣ ਭੱਜ ਰਿਹਾ ਉਥੋਂ ਦੀ ਇੱਕ 스ਵਿਫਟ ਗੱਡੀ 'ਚ ਬਿਠਾ ਕੇ ਉਹਨੂੰ ਲੈ ਗਏ ਤੁਹਾਨੂੰ ਪਤਾ ਲੱਗਿਆ ਕੋਈ ਉਹ ਨੌਜਵਾਨ ਨੂੰ ਤੁਸੀਂ ਰਸਤ 'ਤੇ ਲਿਆ ਸਰ ਮੌਕੇ ਤੇ ਉਹ ਨਹੀਂ ਸੀਗਾ ਇਥੇ ਹਾਂ ਹੋਰ ਅਸੀਂ ਉਹਦੀ ਅਗਲੀ ਜਾਂਚ ਕਰਦੇ ਪਤਾ ਲੱਗਿਆ ਗੱਡੀ ਕਿਦੀ ਹੈ ਨਹੀਂ ਇਹਨਾਂ ਨੇ ਅਜੇ ਪਤਾ ਨਹੀਂ ਇਹ ਇਹ ਪਤਾ ਲੱਗ ਰਿਹਾ ਕਿ ਨਸ਼ੇ ਦੀ ਹਾਲਤ ਦੇ ਵਿੱਚ ਉਹ ਰੋਜ਼ਮਰ ਗੱਡੀ ਚਲਾ ਰਹੇ ਸੀ ਅਸੀਂ ਅਗਲੀ ਤਫਤੀਸ਼ ਕਰਦੇ ਹਾਂ ਜੋ ਵੀ ਹੋਊਗੀ ਪਹਿਲਾਂ ਮੌਕੇ ਤੇ ਅਸੀਂ ਹਸਪੀਟਲ ਜਾ ਰਹੇ ਹਾਂ ਹਸਪੀਟਲ ਜਾ ਕੇ ਦੇਖਦੇ ਹਾਂ ਵੀ ਕਿੰਨੇ ਬੰਦੇ ਉੱਥੇ ਹਨ ਅੱਛਾ ਇਹ ਗੱਡੀ ਨੰਬਰ ਪਤਾ ਲੱਗੇ ਚੰਡੀਗੜ੍ਹ ਦੀ ਗੱਡੀ ਹੈ ਚੰਡੀਗੜ੍ਹ ਦੀ ਗੱਡੀ ਹੈ ਹਾਂ ਕੋਈ ਮੌਤ ਹੋਈ ਹੈ ਕੋਈ ਪਤਾ ਲੱਗਾ ਇਹ ਹੁਣ ਹਸਪੀਟਲ ਜਾ ਕੇ ਪਤਾ ਲੱਗੂਗਾ ਕਿੰਨੇ ਕੋ ਲੋਕੀ ਜ਼ਖਮੀ ਹੋਏ ਨੇ ਦੱਸਦੇ ਹਾਂ ਜੀ ਜਿਵੇਂ ਇੱਕ ਉਹ ਰੇੜੀ ਵਾਲਾ ਇੱਕ ਮੋਟਰਸਾਈਕਲ ਵਾਲਾ ਦੋ ਬਾਰੀ ਦੇ ਸਾਨੂੰ ਪਤਾ ਜੀ ਤਾਂ ਇਹ ਆਪਣੇ ਹਸਪਤਲ ਜਾ ਰਹੇ ਕਿ ਇਹੋ ਜੀ ਧਾਰਾ ਲਾਉਗੇ ਅਜੇ ਤੇਜ਼ ਰਫ्तार ਗੱਡੀ ਹੈ ਲਾਪਰਵਾਹੀ ਹੈ ਉਹ ਤਾਂ ਹੁਣ ਆਪਾਂ ਉਸੇ ਜਾ ਕੇ ਵੇਖਾਂਗੇ ਨਾ ਤਪੇਸ਼ ਅੱਗੇ ਚੱਲੂਗੀ ਕੋਈ ਸੀਸੀਟੀਵੀ ਕੈਮਰਾ ਦੀ ਫੋਟੋ ਦੇਖੀ ਨਹੀਂ ਵੇਖਾਂਗੇ ਜੀ ਜੇ ਆਪਾਂ ਇੱਥੇ ਆਏ ਨਾ ਕਿਉਂ ਆਪਾਂ ਨੂੰ ਇਨਫੋਰਮੇਸ਼ਨ ਹੋਈ ਹੈ ਜਦ ਹੀ ਆਪਾਂ ਇੱਥੇ ਮੌਕੇ ਤੇ ਪਹੁੰਚੇ ਅੱਛਾ ਏਡੇ ਲੇਟ ਕਿਉਂ ਪਹੁੰਚੇ ਬੋਲਦੇ ਨਹੀਂ ਲੇਟ ਨਹੀਂ ਮੌਕੇ ਤੇ ਪਹੁੰਚ ਗਏ ਓਕੇ ਨੇ ਕਾਫੀ دیر ਨਾਲ ਨਹੀਂ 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 ਸਾਡੇ ਤੋਂ ਪਹਿਲਾਂ ਪੀਸੀਆਰ ਪਹੁੰਚੇ ਜਦ ਹੀ ਅਸੀਂ ਪਹੁੰਚੇ